ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦਾ ਵਲੌਗ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤੇ ਜ਼ਿਆਦਾ ਇੰਪੋਰਟੈਂਟ ਇਸ ਕਰਕੇ ਕਹਿ ਰਿਹਾ ਹਾਂ ਕਿਉਂਕਿ ਜਿਹੜੇ ਵੀ ਕੈਨੇਡਾ ਦੇ ਲਈ ਫਾਈਲਿੰਗ ਕਰਦੇ ਨੇ, ਉਹਨਾਂ ਦਾ ਮੇਨ ਮਕਸਦ ਕੈਨੇਡਾ ਦੇ ਵਿੱਚ ਸੈਟਲ ਹੋਣਾ, PR ਲੈਣਾ, ਸਿਟੀਜ਼ਨਸ਼ਿਪ ਲੈਣਾ ਹੁੰਦਾ ਹੈ। ਕੈਨੇਡਾ ਨੇ PR ਦੇ ਲਈ ਜਿੱਥੇ ਨਵੇਂ ਪਾਥਵੇ ਐਲਾਨ ਕੀਤੇ ਹੈ, ਉੱਥੇ ਹੀ ਕੈਨੇਡਾ ਨੇ PR ਨੂੰ ਲੈ ਕੇ ਇੱਕ ਤੋਂ ਬਾਅਦ ਇੱਕ ਨਵੇਂ ਚੇਂਜਸ ਜਿਹੜੇ ਹੈ ਉਹ ਵੀ ਇੰਟਰੋਡਿਊਸ ਕੀਤੇ ਹੈ। ਭਾਵੇਂ ਪਿਛਲੇ ਦਿਨਾਂ ਦੇ ਵਿੱਚ TR ਦੀ ਕੈਪਿੰਗ ਦੀ ਗੱਲ ਕਰ ਲਈਏ ਤੇ ਜਾਂ ਫਿਰ ਇਨ ਡਿਮਾਂਡ ਸੈਕਟਰ ਦੇ ਵਿੱਚ PR ਦੀ ਗੱਲ ਕਰ ਲਈਏ, ਬਹੁਤ ਵੱਡੇ ਚੇਂਜਸ ਆਏ ਨੇ। 2024 ਦੇ ਵਿੱਚ ਕਿਸ ਨੂੰ PR ਮਿਲੀ, ਆਪਾਂ 9 ਟੌਪ ਮੋਸਟ ਕੈਟਾਗਰੀ ਦੀ ਗੱਲ ਕਰਨੀ ਹੈ। ਉਸ ਤੋਂ ਇਲਾਵਾ 2025 ਦੇ ਵਿੱਚ ਕੀ ਰੋਡ ਮੈਪ ਤੇ ਕੀ ਰੋਡ ਪਲਾਨ ਜਿਹੜਾ ਉਹ ਹੋਣ ਵਾਲਾ ਹੈ ਕੈਨੇਡਾ ਦੀ PR ਨੂੰ ਲੈ ਕੇ ਤੇ ਕੀ ਸੰਭਾਵੀ ਓਕੂਪੇਸ਼ਨ ਹੋ ਸਕਦੇ ਨੇ, ਉਸ ਬਾਰੇ ਡਿਸਕਸ਼ਨ ਕਰਨਾ ਹੈ। ਇੱਕ ਛੋਟੀ ਜਿਹੀ ਰਿਸਰਚ ਭਰੀ ਇਹ ਵੀਡੀਓ ਹੈ ਜੋ ਤੁਹਾਡੇ ਨਾਲ ਮੈਂ ਡਿਸਕਸ਼ਨ ਅੱਜ ਦੀ ਵੀਡੀਓ ਦੇ ਵਿੱਚ ਬਹੁਤ ਵਿਸਥਾਰ ਨਾਲ ਕਰਨਾ ਹੈ CRS score ਨੂੰ ਲੈ ਕੇ ਤੇ 9 ਕੈਟਾਗਰੀ ਜਿਨ੍ਹਾਂ ਨੂੰ 2024 ਦੇ ਵਿੱਚ PR ਮਿਲੀ ਤੇ ਉਹ ਸੰਭਾਵੀ ਕੈਟਾਗਰੀ ਜਿਨ੍ਹਾਂ ਨੂੰ 2025 ਦੇ ਵਿੱਚ PR ਮਿਲ ਸਕਦੀ ਹੈ ਤੇ CRS score ਦੇ ਵਿੱਚ ਵੀ ਵੱਡਾ ਉਲਟ ਫੇਰ ਆਉਣ ਵਾਲੇ ਸਮੇਂ ਦੇ ਵਿੱਚ, ਯਾਨੀ 2025 ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਸੋ ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦੋ ਹਿੱਸਿਆਂ ਦੇ ਵਿੱਚ ਵੀਡੀਓ ਹੋਣ ਵਾਲੀ ਹੈ। ਪਹਿਲਾਂ ਆਪਾਂ 2024 ਦੀ ਗੱਲ ਕਰ ਲਾਂਗੇ। 24 ਦੇ ਵਿੱਚ ਇਹ ਜਿਹੜਾ ਮੈਂ ਤੁਹਾਨੂੰ ਨਾਲ ਅੰਕੜਾ ਪੇਸ਼ ਕਰਨ ਜਾ ਰਿਹਾ, ਇਹ ਦਸੰਬਰ 2024 ਤੱਕ ਦਾ, 1 ਜਨਵਰੀ ਤੋਂ ਲੈ ਕੇ ਹੁਣ ਤੱਕ 9 ਕੈਟਾਗਰੀਜ਼ ਨੂੰ PR ਦਿੱਤੀ ਗਈ ਹੈ, ਜਿਸ ਦੇ ਵਿੱਚ ਐਕਸਪ੍ਰੈਸ ਐਂਟਰੀ ਦੇ ਅੰਡਰ ਜਿਹੜੀਆਂ 9 ਕੈਟਾਗਰੀਜ਼ ਨੂੰ PR ਕੀਤਾ ਗਿਆ ਹੈ, ਉਹ 'ਚ PNP ਆਉਂਦਾ ਹੈ, ਫ੍ਰੈਂਚ ਦੇ ਡਰਾਅ ਆਉਂਦੇ ਹੈ, ਹੈਲਥ ਕੇਅਰ ਦੇ ਡਰਾਅ ਆਉਂਦੇ ਹੈ, ਟ੍ਰੇਡ ਓਕੂਪੇਸ਼ਨਸ ਦੇ ਡਰਾਅ ਆਉਂਦੇ ਹੈ, ਜਨਰਲ ਡਰਾਜ਼ ਆਉਂਦੇ। ਹਾਲਾਂਕਿ ਅਪ੍ਰੈਲ ਤੋਂ ਬਾਅਦ ਕੋਈ ਜਨਰਲ ਡਰਾਅ, ਯਾਨੀ ਪਿਛਲੇ 8 ਮਹੀਨੇ ਦੇ ਵਿੱਚ ਜਾਂ 7 ਮਹੀਨੇ ਦੇ ਵਿੱਚ, 8 ਹੀ ਕਹਿ ਲਓ ਤੁਸੀਂ, ਅੱਜ 24 25 ਤਰੀਕ ਹੋ ਗਈ, 8 ਮਹੀਨੇ ਦੇ ਵਿੱਚ ਪਿਛਲੇ ਜਨਰਲ ਡਰਾਅ ਨਹੀਂ ਆਇਆ। ਉਸ ਤੋਂ ਇਲਾਵਾ ਸਟੀਮ ਯਾਨੀ ਕਿ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥਮੈਟਿਕਸ ਦੀ ਗੱਲ ਕਰਾਂਗੇ। ਟਰਾਂਸਪੋਰਟ ਦੇ ਵਿੱਚ ਜਿਨ੍ਹਾਂ ਨੂੰ PR ਕੀਤਾ ਗਿਆ, ਐਗਰੀਕਲਚਰ ਤੇ ਐਗਰੀ ਫੂਡ ਨਾਲ ਜੁੜਿਆ ਹੋਇਆ ਡਰਾਅ ਜਿਹੜਾ ਨਿਕਲਿਆ, ਇਸ ਬਾਰੇ ਗੱਲ ਕਰਾਂਗੇ। ਇਹ ਪੂਰੀਆਂ 9 ਕੈਟਾਗਰੀਜ਼ ਨੇ। ਸਭ ਤੋਂ ਪਹਿਲਾਂ ਆਪਾਂ 2024 ਦੀ ਗੱਲ ਕਰ ਲੈ, ਸੋ ਇੱਕ ਇੱਕ ਕਰਕੇ ਆਪਾਂ ਡਿਸਕਸ ਕਰਦੇ ਹਾਂ।
ਜਿਹੜਾ ਸਭ ਤੋਂ ਲੋਐਸਟ CRS score ਰਿਹਾ 2024 ਦੇ ਵਿੱਚ, ਉਹ ਸੀਗਾ ਫ੍ਰੈਂਚ ਦਾ ਇੱਕ ਡਰਾਅ ਜੋ 336 ਤੇ 28 ਫਰਵਰੀ 2024 ਨੂੰ ਆਇਆ। ਬਹੁਤ ਇੰਪੋਰਟੈਂਟ ਚੀਜ਼ ਹੈ, ਸਭ ਤੋਂ ਲੋਵੈਸਟ CRS score 336 ਰਿਹਾ ਸੀਗਾ। ਲਾਸਟ ਡਰਾਅ ਜਨਰਲ ਦਾ ਅਪ੍ਰੈਲ ਦੇ ਵਿੱਚ ਆਇਆ। ਅਪ੍ਰੈਲ ਤੱਕ, ਯਾਨੀ ਜਨਵਰੀ ਤੋਂ ਲੈ ਕੇ ਅਪ੍ਰੈਲ ਤੱਕ ਤਕਰੀਬਨ 9 ਡਰਾਅ ਆਏ ਸੀਗੇ ਜਨਰਲ ਦੇ, ਤੇ ਜਨਰਲ ਦੇ ਇਹਨਾਂ ਡਰਾਜ਼ ਦਾ ਜਿਹੜਾ CRS score minimum ਰਿਹਾ ਉਹ 525 ਰਿਹਾ, ਯਾਨੀ 524 ਰਿਹਾ, ਜਿਹੜਾ ਕਿ 25 ਮਾਰਚ 2024 ਨੂੰ ਸੀਗਾ। ਉਸ ਤੋਂ ਇਲਾਵਾ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥਮੈਟਿਕਸ ਵਾਲਿਆਂ ਦਾ ਸਿਰਫ ਇੱਕ ਡਰਾਅ ਨਿਕਲਿਆ, ਜਿਹੜਾ CRS score ਜਿਹਦਾ 491 ਸੀਗਾ 11 ਅਪ੍ਰੈਲ 2024 ਨੂੰ। ਟਰਾਂਸਪੋਰਟ ਦਾ ਸਿਰਫ ਇੱਕ ਡਰਾਅ ਆਇਆ, CRS score 430 ਗਿਆ 13 ਮਾਰਚ ਨੂੰ। ਐਗਰੀਕਲਚਰ ਤੇ ਐਗਰੀ ਫੂਡ ਨਾਲ ਜੁੜੇ ਹੋਏ ਜਿਹੜੇ ਕਹਿ ਸਕਦੇ ਆਕੂਪੇਸ਼ਨਸ ਨੇ, ਉਹਦਾ ਜਿਹੜਾ ਡਰਾਅ ਆਇਆ 437, ਉਹਦਾ CRS score ਗਿਆ, ਸਿਰਫ ਇੱਕ ਡਰਾਅ ਆਇਆ। ਇਹ ਉਹ ਨੇ ਜਿਨ੍ਹਾਂ ਦਾ ਇੱਕ ਇੱਕ ਡਰਾਅ ਆਏ, ਤੇ ਜਨਰਲ ਦਾ ਤੇ 8 ਮਹੀਨਿਆਂ ਤੋਂ ਬਾਅਦ ਚ ਡਰਾਅ ਨਹੀਂ ਆਇਆ। ਇਹ ਹੈ ਕਿ ਅਪ੍ਰੈਲ ਤੱਕ ਜਿਹੜਾ ਹੈ ਉਹ 9 ਡਰਾਅ ਆਏ ਸੀਗੇ। ਟ੍ਰੇਡ ਆਕੂਪੇਸ਼ਨਸ ਉਸ ਤੋਂ ਬਾਅਦ ਆ ਜਾਂਦਾ ਹੈ, ਜਿਹਦਾ CRS score 433 ਗਿਆ ਅਕਤੂਬਰ 23 2024 ਨੂੰ। ਜਿਹੜੇ ਟੌਪ ਦੇ ਰਹੇ, ਯਾਨੀ ਜੇਕਰ ਆਪਾਂ ਟੌਪ 4 ਦੀ ਗੱਲ ਕਰ ਲਈਏ ਜਾਂ ਟੌਪ 5 ਦੀ ਗੱਲ ਕਰ ਲਈਏ, ਤਾਂ ਟੌਪ 5 ਦੇ ਵਿੱਚ ਟ੍ਰੇਡ ਆਕੂਪੇਸ਼ਨਸ ਨੇ ਜਿਹਦਾ ਡਰਾਅ 433 ਗਿਆ ਸੀਗਾ, ਤੇ ਉਸ ਤੋਂ ਬਾਅਦ ਹੈਲਥ ਕੇਅਰ ਦਾ ਡਰਾਅ ਜਿਹੜਾ ਹੈ ਉਹਦਾ CRS score 422 ਗਿਆ। ਇੱਕ ਚੀਜ਼ ਹੋਰ ਮੇਰੀ ਧਿਆਨ ਨਾਲ ਸੁਣਿਓ, ਫ੍ਰੈਂਚ ਤੋਂ ਬਾਅਦ ਸਭ ਤੋਂ ਲੋਐਸਟ CRS score ਜਿਹਦਾ ਗਿਆ 2024 ਦੇ ਵਿੱਚ, ਉਹ ਸੀਗਾ ਹੈਲਥ ਕੇਅਰ। ਸੋ ਇਹ ਇੰਪੋਰਟੈਂਟ ਹੈ, ਇੱਥੇ ਧਿਆਨ ਦਿਓ, ਠੀਕ ਹੈ, ਇਹ ਵੀ ਸਮਝਣ ਵਾਲੀ ਗੱਲ ਹੈ। ਅੱਜ ਦਾ ਵੀਡੀਓ ਲੰਮਾ ਹੋਣਾ ਹੈ, ਬਟ ਕੋਈ ਪ੍ਰੋਬਲਮ ਨਹੀਂ ਹੈਗੀ। ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਨੇ ਸਾਰਾ ਦੇਖ ਲੈਣਾ, ਜਿਨ੍ਹਾਂ ਨੂੰ ਨਹੀਂ ਲੋੜ ਉਹ ਨਾ ਦੇਖਣ, ਕੋਈ ਪ੍ਰੋਬਲਮ ਨਹੀਂ ਹੈਗੀ, ਬਟ ਇੰਪੋਰਟੈਂਟ ਹੈ, ਸੋ ਇਹ ਡਿਸਕਸ ਕਰਨਾ ਹੀ ਕਰਨਾ ਹੈ। ਉਸ ਤੋਂ ਬਾਅਦ ਹੈਲਥ ਕੇਅਰ ਤੋਂ ਬਾਅਦ CC ਦੇ ਡਰਾਅ ਬਹੁਤ ਆਏ ਨੇ, ਜਿਹਦੇ ਵਿੱਚ CRS score 507 ਗਿਆ, ਤੇ ਮੰਨਿਆ ਜਾਂਦਾ ਜਨਰਲ ਤੋਂ ਬਾਅਦ ਜਿਹੜਾ ਕੈਨੇਡੀਅਨ Experience ਕਲਾਸ ਦਾ ਡਰਾਅ ਹੈ ਉਹ ਇੰਪੋਰਟੈਂਸ ਰੱਖਦਾ ਹੈ। ਸੋ 27 ਅਗਸਤ ਨੂੰ ਜਿਹੜਾ ਡਰਾਅ ਸੀਗਾ ਉਹਦਾ CRS score 507 ਗਿਆ ਸੀਗਾ। ਫ੍ਰੈਂਚ ਦੇ ਬਹੁਤ ਡਰਾਅ ਆਏ ਤੇ 336 ਜਿਹੜਾ ਮਿਨੀਮਮ CRS score ਗਿਆ, ਉੱਥੋਂ ਤੱਕ ਗੇਮ ਪਹੁੰਚੀ। ਤੇ PNP ਦੇ ਵੀ ਬਹੁਤ ਡਰਾਅ ਆਏ ਤੇ PNP ਦਾ ਜਿਹੜਾ ਮਿਨੀਮਮ CRS score ਰਿਹਾ ਉਹ 663 ਰਿਹਾ, ਜਿਹੜਾ ਕਿ ਜੂਨ 19 ਨੂੰ ਡਰਾਅ ਆਇਆ ਸੀਗਾ। ਤੇ ਫ੍ਰੈਂਚ ਦਾ ਜਿਹੜਾ ਡਰਾਅ ਸੀ 28 ਫਰਵਰੀ 2024 ਨੂੰ ਸੀਗਾ, ਜਿਹਦਾ 336 CRS score ਗਿਆ। ਸੋ ਇਹ 24 ਦਾ ਲੇਖਾ ਜੋਖਾ ਹੈ, ਜਿਹਦੇ ਵਿੱਚ 9 ਆਕੂਪੇਸ਼ਨਸ ਨੂੰ, ਜੇਕਰ ਆਪਾਂ ਓਵਰਆਲ 9 ਕੈਟਾਗਰੀ ਦੀ ਗੱਲ ਕਰ ਲੈਂਦੇ, ਆਕੂਪੇਸ਼ਨਸ ਨਹੀਂ, ਕੈਟਾਗਰੀ ਦੀ ਗੱਲ ਕਰਦੇ ਹਾਂ, 9 ਕੈਟਾਗਰੀ ਦੇ ਵਿੱਚ ਜਿਹੜਾ ਉਹ ਲੋਕਾਂ ਨੂੰ PR ਮਿਲੀ ਹੈ। ਤੇ ਜੇਕਰ ਆਪਾਂ ਹੁਣ 2024 ਛੱਡ ਕੇ 2025 ਵਾਲੇ ਪਾਸੇ ਨੂੰ ਆਉਨੇ ਆ, ਕਿਉਂਕਿ 2025 ਦੇ ਵਿੱਚ ਪੂਲ ਦੇ ਵਿੱਚ 2 ਲੱਖ ਤੋਂ ਉੱਪਰ ਲੋਕ ਜਿਹੜਾ ਉਹ ਵੇਟ ਕਰ ਰਹੇ ਨੇ। ਸੋ ਓਵਰਆਲ ਜੇਕਰ ਗੱਲ ਕੀਤੀ ਜਾਵੇ, 2,18,490 ਲੋਕ ਜਿਹੜੇ ਆ ਉਹ ਪੂਲ ਵਿੱਚ ਬੈਠੇ ਹੋਏ ਨੇ ਐਕਸਪ੍ਰੈਸ ਐਂਟਰੀ ਦੇ। ਜਿਹੜਾ ਡੇਟਾ ਤੁਹਾਨੂੰ ਮੈਂ ਸ਼ੇਅਰ ਕਰ ਰਿਹਾ 1 ਦਸੰਬਰ 2024 ਦਾ, ਉਸ ਤੋਂ ਬਾਅਦ ਦੋ ਤਿੰਨ ਡਰਾਅ ਵੀ ਆਏ ਆ। ਸੋ ਇਹ ਡੇਟਾ ਉਹਦੇ ਨਾਲ ਜੋੜ ਕੇ ਨਾ ਦੇਖੋ ਨਵੇਂ ਡਰਾਅ ਦੇ ਨਾਲ, ਪਰ ਇਹ 1 ਦਸੰਬਰ 2024 ਤੱਕ ਦਾ ਜੋ ਡੇਟਾ ਹੈ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਿਹਾ। ਇਹਦੇ ਵਿੱਚ ਜਿਹੜੇ ਸਭ ਤੋਂ ਜ਼ਿਆਦਾ ਵੇਟ ਕਰਨ ਵਾਲੇ ਲਾਈਨ ਦੇ ਵਿੱਚ ਉਹ 351 ਤੋਂ 400 ਦੇ ਵਿੱਚ, ਯਾਨੀ ਕਿ ਜਿਨ੍ਹਾਂ ਦਾ CRS score 350 ਤੋਂ ਲੈ ਕੇ 400 ਦੇ ਵਿੱਚ ਹੈ, ਉਹਨਾਂ ਦੀ ਗਿਣਤੀ 50,000 ਹੈ। ਯਾਨੀ ਕਿ 2,18,000 ਚੋਂ ਇੱਕ ਚੌਥਾਈ ਹਿੱਸਾ ਇਦਾਂ ਦਾ ਵਾ ਜਿਹੜਾ 350 ਤੋਂ ਲੈ ਕੇ 400 CRS score ਦੇ ਵਿੱਚ ਬੈਠਾ ਹੈ। ਬਾਕੀ ਹੁਣ ਪੂਰਾ ਆਪਾਂ ਡਿਸਕਸ ਕਰਦੇ ਹਾਂ, ਉੱਪਰੋਂ ਸ਼ੁਰੂ ਹੁੰਨੇ ਟੌਪ ਤੋਂ। 600 ਤੋਂ 1200 ਦੇ ਵਿੱਚ, ਯਾਨੀ 601 ਤੋਂ ਲੈ ਕੇ 1200 ਦੇ ਵਿਚਕਾਰ 738 ਲੋਕ ਜਿਹੜੇ ਆ ਉਹ ਪੂਲ ਦੇ ਵਿੱਚ ਬੈਠੇ ਨੇ। 501 ਤੋਂ ਲੈ ਕੇ 600 ਦੇ ਵਿਚਕਾਰ 18,673 ਲੋਕ ਵੇਟ ਕਰ ਰਹੇ ਨੇ। 491 ਤੋਂ 500 ਦੇ ਵਿਚਕਾਰ 12,316 ਬੰਦੇ ਜਿਹੜੇ ਉਹ ਵੇਟ ਕਰ ਰਹੇ ਨੇ। 481 ਤੋਂ 490 ਦੇ ਵਿਚਕਾਰ 11,905, 471 ਤੋਂ 480 ਦੇ ਵਿਚਕਾਰ 14,371, 461 ਤੋਂ ਲੈ ਕੇ 471 ਦੇ ਵਿਚਕਾਰ 12,521, 450 ਤੋਂ ਲੈ ਕੇ 460, ਯਾਨੀ 451 ਤੋਂ ਲੈ ਕੇ 460 ਦੇ ਵਿਚਕਾਰ 11,872, 440 ਤੋਂ ਲੈ ਕੇ 450 ਦੇ ਵਿਚਕਾਰ 11,219, 431 ਤੋਂ 440 ਦੇ ਵਿਚਕਾਰ 12,313, 421 ਤੋਂ 430 ਦੇ ਵਿਚਕਾਰ 11,217, 411 ਤੋਂ 420 ਦੇ ਵਿਚਕਾਰ 11,602, 401 ਤੋਂ 410 11,239, 351 ਤੋਂ 400 ਦੇ ਵਿਚਕਾਰ 50,609 ਸਭ ਤੋਂ ਵੱਡਾ ਨੰਬਰ। ਉਸ ਤੋਂ ਬਾਅਦ 301 ਤੋਂ 350 ਦੇ ਵਿਚਕਾਰ 22,280 ਤੇ 300 ਜਾਂ 0 ਤੋਂ ਲੈ ਕੇ 300, ਯਾਨੀ 300 ਤੋਂ ਥੱਲੇ ਜਿਨ੍ਹਾਂ ਦਾ CRS score ਹੈ, ਉਹ 5615 ਲੋਕ ਜਿਹੜੇ ਹੈ ਉਹ ਲਾਈਨ ਦੇ ਵਿੱਚ ਲੱਗੇ ਹੋਏ ਨੇ। ਸੋ ਇਹ ਮੋਟਾ ਮੋਟੀ ਤੁਹਾਡੇ ਨਾਲ ਮੈਂ CRS score discuss ਕੀਤਾ ਕਿ ਵੇਟਿੰਗ ਲਿਸਟ ਦੇ ਵਿੱਚ 2,18,490 ਲੋਕ ਬੈਠੇ ਹੋਏ ਨੇ। ਇਹਦੇ ਵਿੱਚ 2025 ਚ ਇੰਪੋਰਟੈਂਟ ਕੀ ਹੋਵੇਗਾ, ਉਹ ਮੈਂ ਤੁਹਾਨੂੰ ਇੱਕ ਸ਼ਾਰਟਕਟ ਤਰੀਕੇ ਨਾਲ ਥੋੜਾ ਜਿਹਾ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ ਕਿ ਚੰਗੀ ਪੋਜ਼ਿਟਿਵ ਚੀਜ਼ ਕੀ ਹੈ। ਪੋਜ਼ਿਟਿਵ ਚੀਜ਼ ਇਹਦੇ ਵਿੱਚ ਇਹ ਹੈ ਫੋਰ ਐਗਜ਼ਾਮਪਲ, ਜੇਕਰ ਨਵਾਂ ਡਰਾਅ ਆਂਦਾ ਹੈ ਤੇ ਬਾਈ ਦਾ ਵੇ, ਜੇਕਰ ਆਪਾਂ ਇਸ CRS score ਦੇ ਹਿਸਾਬ ਦੇ ਨਾਲ ਐਗਜ਼ਾਮਪਲ ਦੇ ਤੌਰ ਤੇ ਕਹਿ ਰਹੇ ਹਾਂ, ਇਹਨੂੰ ਬੇਸ ਬਣਾ ਕੇ ਗੱਲ ਕਰ ਰਹੇ ਹਾਂ, 490 ਤੋਂ 500 ਦੇ ਵਿਚਕਾਰ ਜਿਹੜੇ ਆ ਉਹ 12,316 ਲੋਕ ਜਿਹੜੇ ਉਹ ਬੈਠੇ ਹੋਏ ਨੇ। ਐਗਜ਼ਾਮਪਲ ਦੇ ਰਿਹਾ ਸਿਰਫ ਇਹਨੂੰ ਕੋਈ ਸੀਰੀਅਸ ਨਾ ਲੈ ਜਾਓ। ਯਾਨੀ 490 ਤੋਂ 500 ਦੇ ਵਿਚਕਾਰ 12,316 ਲੋਕ ਵੇਟ ਕਰ ਰਹੇ ਨੇ, ਠੀਕ ਹੈ। ਉਸ ਤੋਂ ਇਲਾਵਾ 450 ਤੋਂ ਲੈ ਕੇ 460 ਦੇ ਵਿਚਕਾਰ 11,872 ਲੋਕ ਜਿਹੜੇ ਆ ਉਹ ਵੇਟ ਕਰ ਰਹੇ ਨੇ। ਸਮਝਿਓ, ਪਹਿਲਾਂ ਕੀ ਸੀ, 2024 ਦੇ ਵਿੱਚ ਕੀ ਸੀਗਾ ਕਿ ਜੇਕਰ ਤੁਸੀਂ 450 ਤੋਂ 460 ਦੇ ਵਿਚਕਾਰ ਬੈਠੇ ਸੀ, ਯਾਨੀ ਕਿ ਤੁਹਾਡਾ ਨੰਬਰ 11,872 ਸੀਗਾ, ਇਹਨਾਂ ਦੇ ਵਿੱਚ ਤੁਸੀਂ ਬੈਠੇ ਸੀਗੇ, ਤਾਂ 50 ਪੁਆਇੰਟ ਵਾਲੀ ਜੇਕਰ ਤੁਹਾਨੂੰ LMIA ਮਿਲ ਜਾਂਦੀ ਸੀ ਤੇ ਸਿੱਧਾ ਬੂਸਟ ਤੁਸੀਂ ਕਰਦੇ ਸੀਗੇ। ਇੱਕ ਅੱਧਾ ਬੰਦਾ ਨਹੀਂ, 50,000 ਬੰਦੇ ਨੂੰ ਸਿੱਧਾ ਪਿੱਛੇ ਕਰਦੇ ਸੀ ਤੁਸੀਂ। ਕਿੱਦਾਂ? 460 ਤੋਂ ਲੈ ਕੇ 400, 460 ਤੋਂ ਲੈ ਕੇ 400 500 ਦੇ ਵਿਚਕਾਰ ਜਿੰਨੇ ਸੀਗੇ, ਇਹਨਾਂ ਸਾਰਿਆਂ ਨੂੰ ਪਿੱਛੇ ਛੱਡ ਦੇਣਾ ਸੀਗਾ ਤੁਸੀਂ, ਸਿੱਧਾ ਤੁਹਾਡਾ ਸਕੋਰ 500 ਤੋਂ ਪਾਰ ਚੱਲ ਜਾਣਾ ਸੀਗਾ। ਜੇਕਰ 460 ਤੇ ਤੁਸੀਂ 50 ਪੁਆਇੰਟ LMIA ਲੈਂਦੇ ਤੇ 510 ਹੋ ਜਾਣਾ ਸੀ। ਯਾਨੀ 12,001, 11,001, 14,001, 12,001 ਤੇ 11,001, ਯਾਨੀ ਜੇ ਮੋਟਾ ਮੋਟੇ ਆਪਾਂ ਪਿਛਲੇ ਸੈਂਕੜੇ ਹਟਾ ਦਈਏ, 11 ਤੇ 12 13, 23,000 ਤੇ 14 37,000 ਤੇ 11 48,000 ਤੇ 12 60,000 ਬੰਦੇ ਨੂੰ ਤੁਸੀਂ ਪਿੱਛੇ ਛੱਡ ਦੇਣਾ ਸੀਗਾ। ਹੁਣ ਨਹੀਂ ਹੋਣਾ, ਹੁਣ ਇਹ ਗੇਮ ਨਹੀਂ ਚੱਲਣੀ। ਸੋ ਹੁਣ ਜੇਕਰ PR ਦਾ ਨੰਬਰ ਆਵੇਗਾ ਤੇ ਜਿਹੜਾ ਬੰਦਾ ਐਲੀਜੀਬਲ ਆ, ਯਾਨੀ 490 ਤੋਂ 500 ਦੇ ਵਿਚਕਾਰ ਜਿਹੜਾ 12,316 16 ਬੰਦੇ ਬੈਠੇ ਹੋਏ ਨੇ, ਇਹਨਾਂ ਨੂੰ ਪਹਿਲਾਂ PR ਮਿਲਣੀ ਹੈ, ਫਿਰ 450 ਤੋਂ 460 ਵਾਲਿਆਂ ਦਾ ਨੰਬਰ ਲੱਗੇਗਾ। ਇਹ ਪੋਜ਼ਿਟਿਵ ਚੀਜ਼ ਆਈ ਹੈ। ਸੋ ਇਸ ਕਰਕੇ ਜੇਕਰ ਇਸ ਪੁਆਇੰਟ ਆਫ View ਦੇ ਨਾਲ ਤੁਸੀਂ ਸੋਚਦੇ ਹੋ ਤਾਂ ਥੋੜੀ ਜੀ ਪੋਜ਼ਿਟਿਵ ਚੀਜ਼ ਹੈਗੀ ਹੈ ਜਿਹੜੀ 2025 ਦੇ ਵਿੱਚ ਬਦਲਣ ਵਾਲੀ ਹੈ। ਹੁਣ 2025 ਦੇ ਵਿੱਚ ਸੰਭਾਵੀ ਉਹ ਜਿਹੜੇ ਕੈਟਾਗਰੀ ਜਿਨ੍ਹਾਂ ਨੂੰ PR ਮਿਲਣੀ ਹੈ, ਸਭ ਤੋਂ ਜ਼ਿਆਦਾ ਜਿਹੜੀ PR ਮਿਲਣੀ ਹੈ ਉਹ ਜਿਵੇਂ ਆਪਾਂ 2024 ਚ ਵੀ ਦੇਖਿਆ, ਫ੍ਰੈਂਚ ਦੀ ਕੈਟਾਗਰੀ ਵਾਲਿਆਂ ਨੂੰ ਮਿਲੇਗੀ, ਉਸ ਤੋਂ ਇਲਾਵਾ ਟ੍ਰੇਡ ਓਕੂਪੇਸ਼ਨਸ ਨੂੰ ਮਿਲੇਗੀ, ਉਸ ਤੋਂ ਇਲਾਵਾ ਹੈਲਥ ਕੇਅਰ ਨੂੰ ਮਿਲੇਗੀ। ਸੋ ਟੌਪ 9 ਕੇ 3 ਹੋਣ ਵਾਲੀਆਂ ਨੇ, ਯਾਨੀ 3 ਜੇਕਰ ਤੁਸੀਂ ਇਹਨਾਂ ਕੈਟਾਗਰੀ ਦੇ ਵਿੱਚ ਹੋ ਤਾਂ ਤੁਹਾਡਾ PR ਦਾ ਨੰਬਰ ਜਿਹੜਾ ਉਹ ਸੌਖਾ ਆ ਜਾਵੇਗਾ। ਇੱਕ ਗ੍ਰਾਫ ਦੇ ਜ਼ਰੀਏ ਵੀ ਜੇਕਰ ਸਮਝਿਆ ਜਾਵੇ, 2000 ਜਿਹੜਾ ਇਹ ਮੈਂ ਤੁਹਾਨੂੰ CRS score ਦਾ ਵੇਰਵਾ ਦਿੱਤਾ, ਤਾਂ 351 ਤੋਂ 400 ਵਾਲਾ ਗ੍ਰਾਫ ਦੇਖੋ, ਸਭ ਤੋਂ ਜ਼ਿਆਦਾ ਉੱਪਰ ਹੈ ਜਿੱਥੇ 50,000 ਤੱਕ ਹੈ ਮੈਕਸਿਮਮ। ਉਸ ਤੋਂ ਇਲਾਵਾ ਮੋਸਟਲੀ ਜਿਹੜਾ ਹੈ ਉਹ 20,000 ਤੋਂ ਥੱਲੇ ਲੋਕ ਪੂਲ ਦੇ ਵਿੱਚ ਬੈਠੇ ਹੋਏ ਨੇ, ਭਾਵੇਂ ਜਿਹੜੇ ਮਰਜ਼ੀ ਕਹਿ ਸਕਦੇ ਆ ਕਿ ਕੈਟਾਗਰੀ ਦੀ ਆਪਾਂ ਗੱਲ ਕਰ ਲਈਏ। ਸੋ ਇੱਕ ਬਹੁਤ ਇੰਪੋਰਟੈਂਟ ਕਹਿ ਸਕਦੇ ਆ ਕਿ ਸਟੈਟ ਸੀਗੇ ਜਿਹੜੇ ਮੈਨੂੰ ਲੱਗਾ ਤੁਹਾਡੇ ਨਾਲ ਸ਼ੇਅਰ ਕਰਨੇ ਚਾਹੀਦੇ ਆ, ਤਾਂ ਕਿ ਤੁਸੀਂ ਖਾਸ ਕਰਕੇ ਜੇਕਰ ਕੈਨੇਡਾ ਦੇ ਵਿੱਚ ਭਾਵੇਂ ਸਟੂਡੈਂਟ Visa ਤੇ ਹੋ ਜਾਂ ਕਿਸੇ ਵੀ TR status ਤੇ ਹੋ, ਤੁਸੀਂ ਕੈਨੇਡਾ ਦੀ PR ਬਾਰੇ ਸੋਚ ਰਹੇ ਹੋ, ਤਾਂ ਤੁਹਾਡੇ ਲਈ ਇਹ ਵੀਡੀਓ ਬਹੁਤ ਇੰਪੋਰਟੈਂਟ ਸੀਗਾ, ਕਿਉਂਕਿ ਇਸ ਵੀਡੀਓ ਨੇ 2024 ਚ ਕੀ ਕੁਝ ਹੋਇਆ ਤੇ 2025 ਚ ਸੰਭਾਵੀ ਕੀ ਕੁਝ ਹੋ ਸਕਦਾ ਹੈ, ਤੁਹਾਨੂੰ ਬਹੁਤ ਕੁਝ ਕਲੀਅਰ ਕਰ ਦਿੱਤਾ ਹੋਵੇਗਾ। ਕੋਈ ਕੁਐਸਚਨ ਹੈ ਤੁਹਾਡਾ, WhatsApp ਦਾ ਨੰਬਰ ਦਿੱਤਾ ਹੈ, ਮੈਸੇਜ ਕਰਿਓ, ਅਪਾਇੰਟਮੈਂਟ ਬਣਾ ਲਿਓ। ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਕਿ ਤੁਹਾਡਾ ਹਰ ਇੱਕ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਕੇਪਸ ਨੋਟ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।